ਬੰਦਾ ਫੋਨ ਨਹੀਂ
ਉਸ ਟਾਈਮ ਨਹੀਂ ਫੋਨ
ਜਾਣਾ ਤੂੰ।
ਇਹ ਗੱਲ ਕਰ ਯਾਰ, ਮੇਰੀ ਬਾਤ
ਮੈਂ ਤਾਂ ਪੰਜਾਬ ਦੇ ਮਾਂ ਸੱਚੇ ਕੋਈ ਧਰਨਾ ਨਹੀਂ ਲਾਇਆ ਗਿਆ, ਕੋਈ ਸੜਕ ਨਹੀਂ ਜਾਮ ਕੀਤੀ, ਥਾਣੇ ਦਾ ਰਸਤਾ ਖੁੱਲ੍ਹਾ ਹੈ, ਇੱਕ ਸਾਈਡ ਤੇ ਬੈਠੇ ਆ।
ਮੇਰਾ ਦੱਸ ਮੈਂ ਕਦੀ ਕਿਸੇ ਨਾਲ
ਜੀ ਜੀ ਜੀ
ਕਿਉਂਕਿ ਲਗਾਤਾਰ ਬਹਾਦਰ ਕੇ ਰੋਡ ਦੇ ਜਿਹੜੀਆਂ ਫੈਕਟਰੀਜ਼ ਨੇ, ਉਹਨਾਂ ਦੇ ਕੰਮ ਕਰਨ ਵਾਲੇ ਸਾਡੇ ਜਿਹੜੇ ਮਜ਼ਦੂਰ ਭਰਾ ਨੇ, ਉਹਨਾਂ ਦੇ ਨਾਲ ਕੁਝ ਲੋਕ ਮਾੜੇ ਅਨਸਰ ਜਿਹੜੇ ਆ ਉੱਥੇ ਛੀਨਾ ਛਪਟੀ ਦੀਆਂ ਵਾਰਦਾਤਾਂ ਕਰਦੇ ਹੋਏ ਨੇ। ਆਏ ਦਿਨ ਆਪਾਂ ਮੀਡੀਆ 'ਚ ਪੜ੍ਹਦੇ ਹਾਂ ਤੇ ਸਾਡੀ ਬਹਾਦਰ ਪੰਜਾਬ ਪੁਲਿਸ ਲਗਾਤਾਰ ਉਹਨਾਂ ਤੇ ਨਕੇਲ ਵੀ ਕੱਸਦੀ ਹੈ। ਤੁਹਾਡੀ ਮੀਡੀਆ ਦੇ ਮਾਧਿਅਮ ਨਾਲ ਇਹ ਵੀ ਦੇਖਣ ਨੂੰ ਮਿਲਦਾ ਕਿ ਪੁਲਿਸ ਵੱਲੋਂ ਕੋਈ ਕਸਰ ਨਹੀਂ ਛੱਡੀ ਜਾਂਦੀ ਇਹੋ ਜਿਹੇ ਮਾੜੇ ਅਨਸਰਾਂ ਨੂੰ ਕਾਬੂ ਕਰਨ 'ਚ। ਔਰ ਖਾਸ ਕਰਕੇ ਸਾਡੇ ਲੁਧਿਆਣੇ ਦੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਕੁਲਦੀਪ ਚਾਹਲ ਜੀ ਵੱਲੋਂ ਇੱਕ ਬੜਾ ਵੱਡਾ ਮੁਹਿੰਮ ਚਲਾਈ ਗਈ ਹੈ ਲਗਾਤਾਰ ਮਾੜੇ ਅਨਸਰਾਂ ਦੇ ਖਿਲਾਫ। ਉਹਦੇ ਤਹਿਤ ਲਗਾਤਾਰ ਹੀ ਮਾੜੇ ਅਨਸਰਾਂ ਦੇ ਖਿਲਾਫ ਕਾਬੂ ਕਰਨ ਦੀ, ਉਹਨਾਂ ਦੇ ਪਰਚੇ ਦਰਜ ਕਰਨ ਦੀ ਵੀ ਆਪਾਂ ਰਿਪੋਰਟਾਂ ਦੇਖਦੇ ਹਾਂ। ਇਸੇ ਤਰੀਕੇ ਦਾ ਇੱਕ ਮਸਲਾ ਅੱਜ ਬਹਾਦਰ ਕੇ ਰੋਡ ਵਿਖੇ ਜਿਹੜੀ ਮਿੱਲ ਹੈ, ਜਿਹੜੇ ਓਨਰ ਨੇ ਵਿਵੇਕ ਜੈਨ ਜੀ, ਵਿਜੇਸ਼ ਜੈਨ ਜੀ, ਉੱਥੇ ਸਾਡੀ ਪਾਰਟੀ ਦੇ ਯੁਵਾ ਜ਼ਿਲ੍ਹਾ ਪ੍ਰਧਾਨ ਦੀਪਕ ਰਾਣਾ ਦੀਪੂ ਜੀ ਬਤੌਰ ਇੱਕ ਮੈਨੇਜਰ ਉੱਥੇ ਜੌਬ ਕਰਦੇ ਆ। ਉੱਥੇ ਗਲੀ ਦੇ ਵਿੱਚ ਸਾਡੇ ਕੁਝ ਮਜ਼ਦੂਰ ਭਰਾਵਾਂ ਦੇ ਨਾਲ ਕੁਝ ਲੋਕਾਂ ਨੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਮਾਰਨ ਕੁੱਟਣ ਦਾ ਪ੍ਰਯਾਸ ਕੀਤਾ। ਇਹ ਜਦੋਂ ਉਸ ਵਿੱਚ ਵਿਚਾਲੇ ਪੈ ਕੇ ਇਹਨਾਂ ਨੇ ਪੁਲਿਸ ਦੀ ਮਦਦ ਲੈਣੀ ਚਾਹੀ, ਸਾਨੂੰ ਵੀ ਇਹਨਾਂ ਦੀ ਕਾਲ ਆਈ ਤੇ ਅਸੀਂ ਉਹਨਾਂ ਨੂੰ ਇਹੀ ਕਿਹਾ ਵੀ ਮੌਕੇ ਤੇ ਪੁਲਿਸ ਨੂੰ ਬੁਲਾਓ ਕਿ ਆਪਾਂ ਕਾਨੂੰਨ ਹੱਥ 'ਚ ਨਹੀਂ ਲੈਣਾ, ਕਿਉਂਕਿ ਸਾਡੀ ਪਾਰਟੀ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਇੱਕ ਨੈਸ਼ਨਲ ਪਾਰਟੀ ਹੈ, ਕਾਨੂੰਨ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕ ਆ ਔਰ ਸਾਡਾ ਇਤਿਹਾਸ ਗਵਾਹ ਵਾ, ਅਸੀਂ ਕਦੀ ਵੀ ਪੰਜਾਬ ਦੀ, ਲੁਧਿਆਣੇ ਦੀ ਅਮਨ ਸ਼ਾਂਤੀ ਦੇ ਵਿੱਚ ਕਦੇ ਵੀ ਦਰਾਰ ਪੈਣ ਦੇ ਵਿੱਚ ਕਦੀ ਵੀ ਅਸੀਂ ਆਪਣਾ ਰੋਲ ਨਹੀਂ ਕਦੀ ਅਦਾ ਕੀਤਾ। ਹਮੇਸ਼ਾ ਅਸੀਂ ਭਾਈਚਾਰਕ ਸਾਂਝ ਨੂੰ ਬਣਾਉਣ ਦੇ ਵਿੱਚ, ਹਮੇਸ਼ਾ ਅਸੀਂ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੇ ਵਿੱਚ, ਪੰਜਾਬ ਦੀ ਅਮਨ ਸ਼ਾਂਤੀ ਕਾਇਮ ਰੱਖਣ ਦੇ ਵਿੱਚ, ਜਿਹੜੇ ਮਾੜੇ ਅਨਸਰ ਕੁਝ ਦਰਾਰ ਵੀ ਪਾਉਂਦੇ ਉਹਨਾਂ ਦੇ ਖਿਲਾਫ ਡਟ ਕੇ, ਚਾਹੇ ਵਿਦੇਸ਼ਾਂ ਵਾਲੇ ਹੋਣ ਚਾਹੇ ਸਾਡੇ ਵਾਲੇ ਕੋਈ ਨਾਮ ਬਣਾ ਕੇ ਬੈਠੇ ਹੋਣ।
ਅੱਜ ਕੀ ਹੋਇਆ ਜਿਹੜਾ?
ਅੱਜ ਜਦੋਂ ਲੇਬਰ ਦੇ ਨਾਲ ਬਦਸਲੂਕੀ ਹੋਈ, ਉੱਥੇ ਮਾਰਨ ਕੁੱਟਣ ਦਾ ਪ੍ਰਯਾਸ ਹੋਇਆ, ਛੀਨਾ ਛਪਟੀਆ, ਲੇਬਰ ਖੜੀ ਹੈ ਆ, ਉਸ ਫੈਕਟਰੀ ਦੀ ਤਮਾਮ ਲੇਬਰ ਹੈ ਤੇ ਦੀਪਕ ਰਾਣਾ ਦੀਪੂ ਜੀ ਸਾਡੇ ਜਿਹੜੇ ਯੁਵਾ ਪ੍ਰਧਾਨ ਵੀ ਨੇ, ਔਰ ਉੱਥੇ ਜਦੋਂ ਉਹਨਾਂ ਨੇ ਵਿੱਚ ਵਿਚਾਲੇ ਪੈਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਪਤਾ ਨਹੀਂ ਸੀ ਵੀ ਇਹ ਕਿਹੜੀ ਹੱਦ ਆ ਥਾਣੇ ਦੀ। ਉਹਨਾਂ ਦੇ ਕੋਲ ਬਸਤੀ ਜੋਧੇ ਵਾਲਾ ਐਸਐਚਓ ਸਾਹਿਬ ਦਾ ਨੰਬਰ ਸੀ, ਉਹਨਾਂ ਨੇ ਤੁਰੰਤ ਜਿਹੜਾ ਬਸਤੀ ਜੋਧੇ ਵਾਲਾ ਐਸਐਚਓ ਸਾਹਿਬ ਗੁਰਦਿਆਲ ਸਿੰਘ ਜੀ ਨੂੰ ਫੋਨ ਕਰਿਆ ਔਰ ਬੜੇ ਘਬਰਾਹਟ ਦੇ ਵਿੱਚ, ਤੁਸੀਂ ਇੱਕ ਮਿੰਟ ਰਿਕਾਰਡਿੰਗ ਸੁਣ ਸਕਦੇ ਹੋ ਕਿ ਉਹਨਾਂ ਨੇ ਕਿਸ, ਇੱਕ ਮਿੰਟ ਮੈਂ ਤੁਹਾਨੂੰ ਦੱਸ ਦਿੰਦਾ ਜੀ, ਇੱਕ ਮਿੰਟ ਸੁਣ ਲਓ, ਇੱਕ ਮਿੰਟ ਮੈਂ ਮਾਫੀ ਚਾਹੁੰਦਾ, ਸੁਣ ਲਓ ਜੀ, ਤੁਹਾਨੂੰ ਮਸਲਾ ਪੂਰਾ ਪਤਾ ਹੋਣਾ ਜ਼ਰੂਰੀ ਹੈ। ਉਹਨਾਂ ਨੇ ਜਦੋਂ ਮਾਫੀ ਚਾਹੁੰਦਾ ਜੀ, ਉਹਨਾਂ ਨੇ ਜਦੋਂ, ਇੱਕ ਮਿੰਟ ਸਰ, ਮੈਂ ਤੁਹਾਨੂੰ ਤਾਂ ਹੀ ਰਿਕਾਰਡਿੰਗ ਸੁਣਾ ਰਿਹਾ ਜੀ, ਤੁਹਾਡੀ ਗੱਲ ਤੁਸੀਂ ਜਿਹੜੀ ਸਵਾਲ ਪੁੱਛਣਾ ਉਹਦਾ ਮੈਂ ਜਵਾਬ ਪਹਿਲਾਂ ਹੀ ਦੇ ਰਿਹਾ।
ਜੀ ਜੀ ਜੀ
ਆ ਸੁਣ ਲਓ ਜੀ ਇੱਕ ਵਾਰੀ।
ਆਵਾਜ਼ ਘੱਟ ਆ ਰਹੀ ਹੈ।
ਚਲੋ, ਤੁਹਾਨੂੰ ਭੇਜ ਦਿਆਂਗੇ। ਇਹਦੇ ਵਿੱਚ ਦੀਪਕ ਰਾਣਾ ਦੀਪੂ ਜੀ ਨੇ ਥਾਣਾ ਬਸਤੀ ਜੋਧੇਵਾਲ ਦੇ ਐਸਐਚਓ ਸਾਹਿਬ ਨੂੰ ਦੱਸਿਆ ਵੀ ਮੈਂ ਉੱਥੇ ਕੰਮ ਕਰਦਾ, ਉੱਥੇ ਕੁਝ ਲੋਕਾਂ ਵੱਲੋਂ ਮੇਰੇ ਤੇ ਇੱਟਾਂ ਉੱਟਾਂ ਮਾਰ ਕੇ, ਦਾਤ ਚਲਾ ਕੇ ਅਟੈਕ ਕੀਤਾ ਗਿਆ। ਤੇ ਉਹ ਕਹਿੰਦੇ ਲੋਕੇਸ਼ਨ ਕਿਹੜੀ ਹੈ? ਕਹਿੰਦੇ ਚੁੰਗੀ ਦੇ ਕੋਲ ਬਹਾਦਰ ਕੇ ਰੋਡ, ਜੋ ਇਹ ਕਹਿ ਰਹੇ ਆ। ਤੇ ਉਹਨਾਂ ਨੇ ਕਿਹਾ ਵੀ ਇਹ ਹੱਦ ਜਿਹੜੀ ਹੈ ਥਾਣਾ ਸਲੇਮ ਟਾਬਰੀ ਦੀ ਪੈਂਦੀ ਹੈ, ਤੁਰੰਤ ਮੈਂ ਐਸਐਚਓ ਸਾਹਿਬ ਨੂੰ ਦੱਸਦਾ। ਥਾਣਾ ਸਲੇਮ ਟਾਬਰੀ ਦੇ ਐਸਐਚਓ ਸਾਹਿਬ ਨੂੰ ਉਹਨਾਂ ਨੇ ਫੋਨ ਕਰਿਆ ਤੇ ਪੁਲਿਸ ਜਿਹੜੀ ਹੈ ਉੱਥੇ ਕੁਝ ਦੇਰ ਬਾਅਦ ਪਹੁੰਚੀ। ਜਿਹੜੀ ਐਲਡੀਕੋ ਚੌਂਕੀ ਇੰਚਾਰਜ ਸਾਹਿਬ ਨੇ, ਉੱਥੇ ਪਹੁੰਚੀ ਪੁਲਿਸ, ਜਿਹੜੀ ਪੀਸੀਆਰ ਵੀ ਪਹੁੰਚਿਆ। ਲੇਕਿਨ ਮੈਂ ਜਦੋਂ ਫੋਨ ਕਰਿਆ ਐਸਐਚਓ ਸਲੇਮ ਟਾਬਰੀ ਸਾਹਿਬ ਨੂੰ, ਉਹਨਾਂ ਨੇ ਕਿਹਾ ਵੀ ਤੁਹਾਡੇ ਬੰਦੇ ਨੇ ਗੁੰਮਰਾਹ ਕੀਤਾ ਪੁਲਿਸ ਨੂੰ, ਵੀ ਇਹਨੇ ਦੱਸਿਆ ਵੀ ਖੋਹ ਹੋਈ ਹੈ। ਮੈਂ ਬੜਾ ਅਚੰਭ ਹੋਇਆ, ਹੈਰਾਨ ਹੋਇਆ ਵੀ ਸਾਡੇ ਬੰਦੇ ਤੋਂ ਏਡੀ ਵੱਡੀ ਗਲਤੀ ਹੋਈ। ਮੈਂ ਇਹਨੂੰ ਤੁਰੰਤ ਫੋਨ ਕਰਿਆ ਕਿ ਤੁਸੀਂ ਪੁਲਿਸ ਨੂੰ ਗੁੰਮਰਾਹ ਕਿਉਂ ਕੀਤਾ? ਇਹ ਕਹਿੰਦੇ, ਸਰ, ਮੇਰੇ ਕੋਲ ਤਾਂ ਕੁਦਰਤੀ ਫੋਨ ਮੇਰਾ ਰਿਕਾਰਡਿੰਗ ਵਾਲਾ ਹੈ, ਮੈਂ ਇਸ ਤਰੀਕੇ ਨਾਲ ਕੋਈ ਪੁਲਿਸ ਨੂੰ ਗੁੰਮਰਾਹ ਨਹੀਂ ਕੀਤਾ। ਜੋ ਮੇਰੇ ਤੇ ਅਸਲੀਅਤ 'ਚ ਹਮਲਾ ਹੋਇਆ, ਮੈਂ ਉਹਦੇ ਬਾਰੇ ਦੱਸਿਆ ਮਾੜੇ ਅਨਸਰਾਂ ਨੇ। ਕਾਰਨ ਸਰ, ਧਰਨਾ ਇਹ ਲਗਾਉਣਾ ਪੈ ਗਿਆ ਕਿਉਂਕਿ ਪੁਲਿਸ ਨੇ ਜਿਹੜਾ ਤੁਹਾਡੇ ਤੱਕ ਕੋਈ ਕ੍ਰਾਈਮ ਹੋ ਰਿਹਾ, ਉਹ ਤੁਹਾਡੇ ਤੱਕ ਸੂਚਨਾ ਪਹੁੰਚਾ ਰਿਹਾ, ਤੁਹਾਡੀ ਮਦਦ ਲਈ ਗੁਹਾਰ ਮੰਗ ਰਿਹਾ। ਅਸੀਂ ਉਹਨੂੰ ਸ਼ੱਕ ਦੇ, ਤੁਹਾਨੂੰ ਵੀ ਦੱਸਿਆ ਉਹਨਾਂ ਨੇ ਕਿ ਭਾਈ ਵੀ ਇਹਨੇ ਗੁੰਮਰਾਹ ਕੀਤਾ, ਤੇ ਜਦ ਕਿ ਉਹਦੇ ਮੋਬਾਈਲ 'ਚ ਰਿਕਾਰਡਿੰਗ ਹੈ। ਮੈਂ ਥਾਣਾ ਸਲੇਮ ਟਾਬਰੀ ਪਹੁੰਚ ਕੇ ਸਾਡੀ ਟੀਮ ਨੇ ਦੁਬਾਰਾ ਵੀ ਹੋ ਸਕਦਾ ਕਿਤੇ ਦੱਸਣ ਦੇ ਵਿੱਚ, ਕੋਈ ਸਮਝਣ ਦੇ ਵਿੱਚ ਗਲਤੀ ਰਹਿ ਗਈ ਹੋਵੇ, ਅਸੀਂ ਥਾਣਾ ਬਸਤੀ ਜੋਧੇਵਾਲ ਦੇ ਐਸਐਚਓ ਸਾਹਿਬ ਨੂੰ ਫੋਨ ਕੀਤਾ, ਗੁਰਦਿਆਲ ਸਿੰਘ ਜੀ ਨੂੰ। ਉਹ ਫੇਰ ਇਹੀ ਗੱਲ ਕਹਿ ਰਹੇ ਵੀ ਤੁਹਾਡੇ ਦੀਪਕ ਰਾਣਾ ਦੀਪੂ ਨੇ ਇਹ ਗੱਲ ਕਹੀ ਹੈ ਕਿ ਮੇਰੇ ਨਾਲ ਖੋਹ ਹੋਈ ਹੈ, ਉਹਨੇ ਬਿਲਕੁਲ ਨਹੀਂ ਕਿਹਾ ਮੇਰੇ ਤੇ ਹਮਲਾ ਹੋਇਆ। ਤੇ ਅਸੀਂ ਦੁਬਾਰਾ ਉਹਨਾਂ ਨੂੰ ਕਿਹਾ, ਸਰ, ਵੀ ਤੁਹਾਨੂੰ ਕੋਈ ਭੁਲੇਖਾ ਤਾਂ ਨਹੀਂ ਲੱਗ ਗਿਆ, ਕੋਈ ਮਿਸਅੰਡਰਸਟੈਂਡਿੰਗ ਤਾਂ ਨਹੀਂ? ਕਹਿੰਦੇ, ਨਹੀਂ, I am very sure ਕਿ ਇਹਨੇ ਇਹੀ ਗੱਲ ਕਹੀ ਹੈ ਕਿ ਮੈਂ ਜਿਹੜੀ ਮੇਰੇ ਤਾਂ ਖੋਹ ਹੋਈ ਹੈ। ਇਹ ਸਾਡੀ ਇਹ ਮੰਨਣਾ ਹੈ ਕਿ ਇੱਕ ਐਸਐਚਓ ਬਸਤੀ ਜੋਧੇਵਾਲ ਨੇ ਥਾਣਾ ਸਲੇਮ ਟਾਬਰੀ ਦੇ ਹੋਣਹਾਰ ਐਸਐਚਓ ਸਾਹਿਬ ਨੂੰ ਕਿਤੇ ਦੱਸਣ ਦੇ ਵਿੱਚ ਮਿਸਗਾਈਡ ਕੀਤਾ, ਜਿੱਤੋਂ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਮੌਕੇ ਤੇ ਕ੍ਰਾਸ ਵੈਰੀਫਾਈ ਨਹੀਂ ਕੀਤਾ ਗਿਆ ਸਾਹਿਬ ਵੱਲੋਂ। ਉਲਟਾ ਦੀਪਕ ਰਾਣਾ ਦੀਪੂ ਨੂੰ ਹੀ ਸਵਾਲਾਂ ਦੇ ਕਟਘਰੇ 'ਚ ਇਹਦੇ ਨਾਲ ਬਦਸਲੂਕੀ ਵੀ ਤੈਨੂੰ ਅੰਦਰ ਦੇ ਦਿਆਂਗੇ ਵੀ ਜੇ ਤੂੰ ਝੂਠ ਬੋਲਿਆ, ਲੇਕਿਨ ਪਹਿਲਾਂ ਚੈੱਕ ਤਾਂ ਕਰ ਲਓ। ਇਹ ਸਾਡਾ ਇੱਥੇ ਬੈਠਣ ਦਾ ਅੱਜ ਰੋਸ਼ ਜਿਹੜਾ ਕਿ ਕੱਲ੍ਹ ਨੂੰ ਕਿੱਦਾਂ ਕੋਈ ਹਿੰਮਤ ਕਰੇਗਾ, ਸਾਡੇ ਵਰਗਾ ਸਮਾਜ ਸੇਵੀ ਜਾਂ ਹੋਰ ਕੋਈ ਸਮਾਜੀ ਸੇਵੀ ਸੰਗਠਨ ਨੇ ਜਾਂ ਹੋਰ ਕੋਈ ਸਮਾਜ ਦੇ ਜਾਗਰੂਕ ਲੋਕ ਨੇ, ਉਹ ਕਿੱਦਾਂ ਹਿੰਮਤ ਕਰਨਗੇ ਪੰਜਾਬ ਦੀ?
ਕੰਪਲੇਂਟ ਨਹੀਂ ਦਿੱਤੀ, ਕੰਪਲੇਂਟ ਦੇਣ ਜਾ
ਕੰਪਲੇਂਟ ਸਰ ਕੀ ਦੇਗਾ ਬੰਦਾ ਜਦੋਂ ਥਾਣੇ ਆ ਕੇ ਤੁਹਾਡੇ ਨਾਲ ਬਦਸਲੂਕੀ ਹੋ ਜੇ, ਤੁਹਾਨੂੰ ਹੀ ਉਲਟਾ ਕਹਿ ਦਿੱਤਾ ਜਾਵੇ ਵੀ ਅਸੀਂ ਤੁਹਾਨੂੰ, ਜੇ ਤੂੰ ਗਲਤ ਹੋਇਆ ਤੂੰ ਚੁੱਕ ਲਾਂਗੇ। ਪਹਿਲਾਂ ਵੈਰੀਫਾਈ ਤਾਂ ਕਰ ਲਓ। ਕਿੱਦਾਂ ਸਰੇਆਮ ਇਹਨੂੰ ਲੜਾਈ ਦਾ ਵੀ ਰੂਪ ਦੇ ਦਿੱਤਾ ਗਿਆ, ਜਦਕਿ ਸਾਰੀ ਲੇਬਰ ਇੱਥੇ ਖੜ੍ਹੀ ਹੈ, ਉਹਨਾਂ ਨੂੰ ਪੁੱਛ ਸਕਦੇ ਵੀ ਮਾਮਲਾ ਕੀ ਹੈ। ਸਾਡੀ ਸ਼ਿਵ ਸੈਨਾ ਦੇ, ਇੱਕ ਗੱਲ ਮੈਂ ਕਲੀਅਰ ਕਰ ਦੇਣਾ ਚਾਹੁੰਦਾ, ਕੋਈ ਸ਼ਿਵ ਸੈਨਾ ਇਹਨੂੰ ਰਾਜਨੀਤਿਕ ਏਜੰਡਾ ਲੈ ਕੇ ਨਹੀਂ ਇੱਥੇ ਬੈਠੀ। ਅਸੀਂ ਆਪਦੇ ਘਰਾਂ 'ਚ ਮਹਿਫੂਜ਼ ਆਰਾਮ ਨਾਲ ਬੈਠੇ ਹਾਂ, ਕਿਉਂਕਿ ਸਾਡੀ ਪੰਜਾਬ ਦੀ ਜਿਹੜੀ ਬਹਾਦਰ ਪੁਲਿਸ ਹੈ, ਉਹ ਸੜਕਾਂ ਤੇ ਜਾਗਦੀ ਹੈ। ਕੋਈ ਸੰਦੇਹ ਨਹੀਂ ਹੈ, ਕੋਈ ਸ਼ੱਕ ਨਹੀਂ ਹੈ ਸਾਡੀ ਪੰਜਾਬ ਦੀ ਬਹਾਦਰ ਪੁਲਿਸ ਦੀ ਕਾਬਲੀਅਤ ਤੇ।
ਸਰ, ਉਹਨਾਂ ਦਾ ਕਹਿਣਾ ਕਿ ਰਾਜਨੀਤੀ ਚਮਕਾਈ ਜਾ ਰਹੀ ਬਸ।
ਰਾਜਨੀਤੀ ਇਹ ਸਾਡੇ ਨਾਲੋਂ ਵੱਧ ਤੁਸੀਂ ਦੱਸ ਸਕਦੇ ਹੋ ਮੀਡੀਆ ਦੇ ਭਰਾ ਕਿ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਨੇ ਅੱਜ ਤੱਕ ਕਿੰਨੀ ਕੁ ਰਾਜਨੀਤੀ ਚਮਕਾਈ ਹੈ, ਕਿਉਂਕਿ ਤੁਹਾਡੇ ਤੋਂ ਵੱਧ ਵੀ ਕੋਈ, ਤੁਸੀਂ ਚੌਥੇ ਸਤੰਭ ਹੋ ਸਾਡੇ ਭਾਰਤ ਦੇ ਜਿਹੜੇ ਲੋਕਤੰਤਰ ਦਾ ਹਿੱਸਾ ਹੋ, ਤੇ ਸਾਡੀ ਪਾਰਟੀ ਵੱਲੋਂ ਲੁਧਿਆਣੇ ਸ਼ਹਿਰ 'ਚ, ਪੰਜਾਬ 'ਚ ਕਿਹੜੀ ਰਾਜਨੀਤੀ ਅੱਜ ਤੱਕ ਕੀਤੀ ਗਈ ਹੈ? ਆਹ ਲੇਬਰ ਖੜ੍ਹੀ ਹੈ, ਲੇਬਰ ਨੂੰ ਸਵਾਲ ਲੈ ਲਓ।
ਉਹਨਾਂ ਨੂੰ ਜਦੋਂ ਉਹਨਾਂ ਨਾਲ ਹੱਥ ਚਲਾਕੀ ਹੋਈ, ਇਹ ਲਗਾਤਾਰ ਹੁੰਦੀਆਂ ਘਟਨਾਵਾਂ। ਬਾਕੀ ਇਹ ਲੇਬਰ ਖੜੀ ਹੈ, ਭਰਾ ਸਾਡੇ ਖੜੇ ਨੇ।
ਕੰਪਲੇਨ ਲਿਖਾਈ ਜਾ ਰਹੀ ਹੈ?
ਹਾਂਜੀ।
ਕੰਪਲੇਨ ਲਿਖਾਈ ਜਾ ਰਹੀ ਹੈ?
ਲੁੱਟ ਖੋਹ ਦੀ ਤਾਂ ਫਿਰ ਆਪਾਂ ਗੱਲ ਕਹਿ ਰਹੇ, ਲੁੱਟ ਖੋਹ ਤਾਂ ਹੋਈ ਨਹੀਂ, ਇਹਨਾਂ ਦੇ ਉੱਪਰ ਹਮਲਾ ਹੋਇਆ। ਆ ਭਰਾ ਦੇ ਉੱਤੇ ਉਹਨਾਂ ਨੇ 12-14 ਬੰਦਿਆਂ ਨੇ, ਹਮਲਾਵਰਾਂ ਨੇ ਹਮਲਾ ਕਰਨ ਦਾ ਪ੍ਰਯਾਸ ਕੀਤਾ। ਹਾਂਜੀ, ਹਾਂਜੀ, ਕੰਪਲੇਨ ਲਿਖਾਵਾਂਗੇ, ਲੇਕਿਨ ਉਹਦੇ ਵਿੱਚ ਹੁਣ ਜਿਹੜੇ ਮਜ਼ਦੂਰਾਂ ਦੇ ਹਮਲਾ ਹੋਇਆ, ਉਹਦੀ ਬਕਾਇਦਾ, ਕਿਉਂਕਿ ਪੁਲਿਸ ਨੇ ਤਾਂ ਕਹਿ ਤਾ ਵੀ ਲੜਾਈ ਹੋਈ ਹੈ।
ਜੇ ਸੈਟੀਸਫਾਈ ਨਹੀਂ ਹੁੰਦੇ ਤਾਂ ਅੱਗੇ ਰਣਨੀਤੀ ਕੀ ਹੋਏਗੀ?
ਬਸਤੀ ਜੋਧੇਵਾਲ।
ਨਾਮ ਦੀਪਕ ਰਾਣਾ ਦੀਪੂ, ਸ਼ਿਵ ਸੈਨਾ ਉੱਧਵ ਬਾਲਾ ਸਾਹਿਬ ਠਾਕਰੇ ਤੋਂ ਯੂਥ ਵਿੰਗ ਜ਼ਿਲ੍ਹਾ ਪ੍ਰਧਾਨ। ਗੱਲ ਇਸ ਤਰ੍ਹਾਂ ਹੈ ਜੀ, ਅੱਜ ਦੇ ਨਾ ਸ਼ਾਮ ਦੇ 8:30 ਵਜੇ ਦਾ ਟਾਈਮ ਸੀਗਾ, ਜਿਹਦੇ ਵਿੱਚ ਨਾ ਚਾਰ ਪੰਜ ਅਨਸਰ ਜਿਹੜੇ ਸੀਗੇ, ਸ਼ਰਾਰਤੀ ਅਨਸਰ ਹੀ ਕਹਿੰਦੇ ਆ ਜੀ, ਉਹਨਾਂ ਮੁੰਡੇ ਕਿ ਰੋਜ਼ ਲੇਬਰ ਨੂੰ ਹਰਾਸਮੈਂਟ ਕਰਦੀ, ਤੰਗ ਕਰਦੀ ਹੈ। ਤੰਗ ਕਿੱਦਾਂ ਕਰਦੀ ਹੈ? ਤੰਗ ਉਹਨਾਂ ਨੂੰ ਕਿੱਦਾਂ ਕਰਦੀ ਹੈ? ਤੰਗ ਇਸ ਤਰ੍ਹਾਂ ਕਰਦੀ ਹੈ ਜੀ, ਕਿਉਂਕਿ ਨਾ ਕਦੀ ਉਹਨਾਂ ਦਾ ਫੋਨ ਖੋਹ ਲੈਂਦੀ ਹੈ ਜੀ, ਕਦੀ ਅੱਜ ਦੇ ਫੋਨ ਖੋਹ ਲੈਂਦੀ ਹੈ, ਕਦੀ ਉਹਨਾਂ ਦੇ ਪੈਸੇ ਖੋਹ ਲੈਂਦੇ, ਕਦੀ ਸੱਟਾਂ ਮਾਰ ਦਿੰਦੇ ਹੈ ਜੀ। ਰੋਜ਼ ਦਾ ਕੰਮ ਹੈ ਜੀ ਅੱਜ ਦੇ ਟਾਈਮ ਤੇ ਕਿ ਲੁੱਟ ਖੋਹ ਕੀ ਕਹੀਏ ਜੀ, ਲੁੱਟ ਖੋਹ ਹੀ ਹੁੰਦੀ ਹੈ ਜੀ।
ਵਾਰਦਾਤਾਂ ਹੁੰਦੀਆਂ।
ਇੱਕ ਨਾ ਦੇਖੋ ਜੀ, ਰੋਜ਼ ਦਾ ਡੇਲੀ ਦਾ ਕੰਮ ਹੈ, ਲੋਕ ਕਦੀ ਕਿੰਦੇ ਨਾਲ ਲੁੱਟ ਖੋਹ, ਕਦੀ ਕਿੰਦੇ ਨਾਲ ਲੁੱਟ ਖੋਹ। ਪਰ ਅੱਜ ਸਾਡੇ ਲੇਬਰ ਦੇ ਵਿੱਚ ਇੱਕ ਸਾਡਾ ਹੈਗਾ ਮੁੰਡਾ, ਕੁਤੇਸ਼ਵਰ ਮੁੰਡਾ, ਇਹ ਮੁੰਡਾ ਜੀ, ਇਹ ਨਾ ਸ਼ਾਮ ਕੇ ਵੇਲੇ ਚਾਹ ਪੀਣ ਥੱਲੇ ਉਤਰਿਆ, ਫੈਕਟਰੀ ਥੱਲੇ ਚਾਹ, ਸ਼ਾਮ ਦੇ 4 ਵਜੇ ਚਾਹ ਪੀਣ ਥੱਲੇ ਉਤਰਿਆ। ਉੱਥੇ ਨਾ ਦੋ ਚਾਰ ਮੁੰਡੇ ਆਏ, ਮੁੰਡਿਆਂ ਨੇ ਕੀ ਕੀਤਾ, ਇਹ ਤੋਂ ਨਾ ਪਹਿਲਾਂ ਥੱਪੜ ਮਾਰੇ ਜਾਂਦੇ, ਥੱਪੜ ਮਾਰ ਕੇ ਇਹਦਾ ਫੋਨ ਵੀ ਖੋਹਿਆ ਇਹ ਤੋਂ। ਫੋਨ ਖੋਹਣ ਤੋਂ ਬਾਅਦ ਉਹਨੂੰ ਧਮਕੀ ਦੇ ਕੇ ਗਏ, ਤੈਨੂੰ ਸ਼ਾਮੀ 8:30 ਵਜੇ ਦੱਸਾਂਗੇ। ਇਹ ਨੱਠਦਾ ਆਇਆ, ਥੱਲੇ ਨੱਠਦਾ ਆਇਆ, ਕਿਉਂਕਿ ਮੈਂ ਐਟ that factory ਇੱਕ ਮੈਨੇਜਰ ਹੈ, ਕਿਉਂਕਿ ਫੈਕਟਰੀ ਵਿੱਚ ਕੋਈ ਤਕਲੀਫ ਹੁੰਦੀ ਹੈ, ਕਿਉਂਕਿ ਮੈਨੂੰ ਆ ਕੇ ਦੱਸਦੇ, ਜਿੰਨੀ ਲੇਬਰ ਸਾਰੇ ਮੈਨੂੰ ਆ ਕੇ ਦੱਸਦੇ ਕਿ ਇੱਦਾਂ ਕਿ ਦੀਪਕ ਜੀ ਇਹ ਦਿੱਕਤ ਹੋ ਗਈ, ਦੀਪਕ ਜੀ ਇਹ ਦਿੱਕਤ ਹੋ ਗਈ। ਮੈਨੂੰ ਇਹਨੇ ਆ ਕੇ ਦੱਸਿਆ। ਮੈਂ ਫੈਕਟਰੀ ਭੂਮੀ ਹੌਜ਼ਰੀ ਹੈ ਜੀ ਉੱਥੇ। ਇਹ ਬੰਦੇ ਇਹਨੇ ਆ ਕੇ ਦੱਸਿਆ ਮੈਨੂੰ ਕਿ ਕਹਿੰਦਾ, ਦੀਪਕ ਜੀ ਇਹ ਗੱਲ ਹੋ ਗਈ। ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਤਾਂ ਨਹੀਂ ਕੁਝ ਕਿਹਾ? ਕਹਿੰਦਾ ਤੂੰ ਤਾਂ, ਇਹ ਕਹਿੰਦਾ ਮੈਂ ਕਿਸੇ ਨੂੰ ਨਹੀਂ ਕੁਝ। ਇਹ ਆਪਣੇ ਲਮਸਮ ਸ਼ਾਮੀ 4 ਵਜੇ ਦੀ ਘਟਨਾ ਸੀਗੀ। ਉੱਥੇ 8, 8:30 ਵਜੇ ਮੁੰਡੇ ਆਏ, 10-12 ਮੁੰਡੇ ਆਏ, ਜਿਨ੍ਹਾਂ ਕੋਲ ਦਾਤ ਦੂਤ ਸੀਗੇ, ਦਾਤ ਦੂਤ ਸੀਗੇ। ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਗੱਲ ਕੀ ਹੋਈ ਹੈ? ਕਹਿੰਦੇ ਜੀ ਇਹਨੂੰ ਕੋਈ ਇਹਨੂੰ ਖਿੱਚਿਆ ਬਾਹਰ ਨੂੰ। ਉਹਨੇ ਹਾਲ ਕੇ ਸਾਰਿਆਂ ਨੇ ਡਰਿੰਕ ਕੀਤੀ ਸੀ, ਉਹ ਇੱਕ ਮੁੰਡੇ ਨੇ ਮੈਨੂੰ ਖਿੱਚਿਆ ਬਾਹਰ ਇੱਧਰ ਲੈ ਕੇ ਸਾਈਡ ਤੇ, ਜਿਹਦੇ ਕੋਲ ਦਾਤ ਲੱਗਾ ਸੀ, ਕਹਿੰਦਾ ਮੈਨੂੰ ਸਾਈਡ ਤੇ ਲੈ ਕੇ ਚੱਲ ਗਿਆ। ਮੈਂ ਕਿਹਾ ਨਹੀਂ ਨਹੀਂ ਸਰ, ਰੰਜਿਸ਼ ਕਾਹਦੀ ਸਰ, ਰੰਜਿਸ਼ ਤਾਂ ਕਾਹਦੀ, ਕਹੇ ਨਹੀਂ, ਲੇਬਰ ਬੰਦਾ, ਇਹਦੀ ਕੀ ਰੰਜਿਸ਼ ਹੋ ਗਈ? ਇਹਨੇ ਕਿਹੜਾ ਕਿਸੇ ਨਾਲ, ਦੇਖੋ ਪ੍ਰਵਾਸੀ ਬੰਦਾ, ਇਹਨਾਂ ਦੀ ਕਾਹਦੀ ਰੰਜਿਸ਼ ਹੈ ਜੀ, ਦੱਸੋ।
ਕੋਈ ਸੀਸੀਟੀਵੀ ਕੈਮਰਾ ਸਾਹਮਣੇ ਆਇਆ?
ਸੀਸੀਟੀਵੀ ਕੈਮਰਾ ਹੈਗੀ ਜੀ, ਸਾਡੇ ਆਫਿਸ ਤੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਜੀ, ਲੱਗੇ ਹੋਏ ਜੀ।
ਅੱਜ ਧਰਨਾ ਜਿਹੜਾ ਲਗਾਇਆ, ਉਹਦਾ ਕਾਰਨ ਕੀ ਹੈ?
ਕਾਰਨ ਬਸ ਕੁਛ ਨਹੀਂ ਹੈ ਜੀ, ਬਸ ਥੋੜਾ ਐਸਐਚਓ ਸਾਹਿਬ ਨਾਲ ਥੋੜਾ, ਐਸਐਚਓ ਸਾਹਿਬ ਨੂੰ ਬਸ ਇੱਕ ਦਰਖਾਸਤ ਲੈ ਕੇ ਆਇਆ। ਐਸਐਚਓ ਸਾਹਿਬ ਨੂੰ ਬਸਤੀ ਜੋਧੇਵਾਲ ਦੇ ਗੁਰਦਿਆਲ ਸਿੰਘ ਜੀ ਨੇ ਗਲਤ ਮਿਸਗਾਈਡ ਕਰਤਾ ਕਿ ਇਹਨੇ ਮੁੰਡੇ ਨੇ ਕਿਹਾ ਕਿ ਖੋਹ ਹੋ ਗਈ। ਹਾਲਾਂਕਿ ਮੈਂ ਖੋਹ ਦੇ ਬਾਰੇ ਨਹੀਂ ਕਿਹਾ, ਮੇਰੇ ਕੋਲ ਇੱਕ ਇੱਕ ਰਿਕਾਰਡਿੰਗ ਹੁੰਦੀ ਹੈ, ਕਿਉਂਕਿ ਅੱਜ ਦੇ ਟਾਈਮ 'ਤੇ ਸਮਾਰਟਫੋਨ ਹੈ, ਕਿਉਂਕਿ ਸਾਰੇ ਕੋਲ ਰਿਕਾਰਡਿੰਗ ਹੁੰਦੀ, ਮੇਰੇ ਫੋਨ 'ਚ ਰਿਕਾਰਡਿੰਗ ਹੁੰਦੀ ਹੈ। ਫਿਰ ਮੈਂ ਤਾਂ ਵੀ ਐਸਐਚਓ ਸਾਹਿਬ ਨੇ ਥੋੜਾ ਦਬਕਾ ਜਿਹਾ ਮਾਰਿਆ। ਦੇਖੋ ਜੀ, ਥੋੜਾ ਅਫਸਰ ਲੋਕ ਹੈ, ਕਿਉਂਕਿ ਉਹਨਾਂ ਸਾਹਮਣੇ ਥੋੜਾ ਆਪਾਂ ਗਲਤ ਟੋਕ ਕਰਾਂਗੇ, ਬੋਲ ਬਹਿਸਾਂਗੇ, ਉਹ ਫਿਰ ਅਨਪੜ੍ਹਾਂ ਵਾਲੀ ਗੱਲ ਹੋ ਗਈ। ਪਰ ਮੈਂ ਉਹਨਾਂ ਨੂੰ ਬੋਲ ਦਰਖਾਸਤ ਹੀ ਦੇਖੋ ਜੀ, ਹੁਣ ਸਾਡੇ ਜੋ ਪੰਜਾਬ ਸਾਡੇ ਚੰਦਰਕਾ ਚੱਡਾ ਪੰਜਾਬ ਪ੍ਰਵਕਤਾ ਜੀ, ਜੋ ਉਹਨਾਂ ਮੈਨੂੰ ਉਹਨਾਂ ਨੇ ਇੱਕ ਹੁਕਮ ਕਰਨਾ ਜੀ, ਜੋ ਕਹਿਣਗੇ ਦਰਖਾਸਤ ਲਿਖਾਵਾਂਗੇ, ਜੇ ਕਹਿਣਗੇ ਨਹੀਂ ਇਹ ਤਾਂ ਨਹੀਂ ਲਿਖਾਵਾਂਗੇ, ਕੋਈ ਦਿੱਕਤ ਨਹੀਂ ਬਸ।
ਲੀਡਰੀ ਚਮਕਾਈ ਜਾ ਰਹੀ ਹੈ ਜੀ, ਹੋਰ ਕੋਈ ਮਾਮਲਾ ਨਹੀਂ ਹੈਗਾ।
ਅੱਛਾ ਜੀ।
ਸਮਝ ਗਏ ਹੋ ਨਾ? ਚੱਡਾ ਹੀ ਸਾਡੇ ਛੋਟੇ ਭਰਾ ਨੇ ਇਹਨਾਂ ਦੇ ਬੰਦੇ ਨੇ ਗਲਤ ਇਨਫੋਰਮੇਸ਼ਨ ਦਿੱਤੀ, ਇਹਨਾਂ ਨਾਲ ਖੋਹ ਹੋਈ ਆ।
ਜੀ।
ਔਰ ਮੈਂ ਇਹੀ ਗੱਲ ਕੀਤੀ, ਜੇ ਚੱਡਾ ਜੀ ਦਾ ਫੋਨ ਆ ਤਾਂ ਮੈਂ ਤੈਨੂੰ ਅੰਦਰ ਦੇ ਦੇਣਾ ਸੀਗਾ ਕਤਰ ਤੇ ਕਾਰਵਾਈ ਕਰਕੇ। ਸਿੱਧੀ ਗੱਲ ਇਹ ਆ, ਝਗੜਾ ਆਪਸੀ ਸੀ, ਖੋਹ ਦਾ ਵਿੱਚ ਵੈਸੇ ਹੀ ਕਹਿ ਦਿੱਤਾ ਕਿ ਖੋਹ ਹੋ ਗਈ ਮੇਰੇ ਨਾਲ, ਮੈਟਰ ਇਹ ਹੋਇਆ। ਫਿਰ ਕਹਿ ਦਿੱਤਾ ਦਰਖਾਸਤ ਦੇ ਬੰਦੇ ਦੇ ਪ੍ਰੀਵੈਂਟਿਵ ਐਕਸ਼ਨ ਲੈ ਲਈਏ, ਜੋ ਵੀ ਕਰ ਲਈ, ਉਹ ਵੀ ਨਹੀਂ ਦਿੱਤਾ। ਮਸਲਾ ਸਿਰਫ ਲੀਡਰੀ ਚਮਕਾਉਣ ਦਾ ਆ, ਇਹ ਚਮਕਾ ਰਹੇ ਨੇ, ਨਥਿੰਗ ਐਲਸ।
ਜਿਹੜਾ ਦੇਰ ਰਾਤ ਧਰਨਾ ਲਗਾਇਆ ਗਿਆ, ਇਹ ਲੀਡਰੀ ਕਰਕੇ ਹੈ?
ਇਹ ਲੀਡਰੀ ਕਰਕੇ ਹੀ ਆ ਜੀ, ਹੋਰ ਕੁਝ ਨਹੀਂ ਹੈਗਾ।
ਤੇ ਹੁਣ ਕੀ ਐਕਸ਼ਨ ਲਿੱਤਾ ਜਾ ਰਿਹਾ ਹੈ?
ਜਿਹੜੀ ਬਣਦਾ ਸਿਸਟਮ ਦੇਖ ਲਵਾਂਗੇ, ਚੰਗੀ ਤਰ੍ਹਾਂ ਥੋਰਲੀ ਵੈਰੀਫਾਈ ਕਰ ਲਾਂਗੇ ਕਿਹਦੇ ਕਿਹਨੇ ਕੀ ਕੀਤਾ।
ਠੀਕ।
ਪ੍ਰਧਾਨਗੀ ਲੈ ਆਇਆ ਜੀ, ਕਹਿੰਦਾ ਕੋਈ ਲੁੱਟ ਖੋਹ ਹੋਈ।
ਭਾਈ ਸਾਹਿਬ, ਕੋਈ ਲੁੱਟ ਖੋਹ ਨਹੀਂ ਹੋਈ, ਇਹ ਥੋਰਲੀ ਚੈੱਕ ਵੀ ਕਰ ਲਾਂਗੇ, ਈਵਨ ਬਾਦਰ ਕੇ ਐਸੋਸੀਏਸ਼ਨ ਤੋਂ ਚੈੱਕ ਕਰਾਵਾਂਗੇ ਕਿ ਹੋਇਆ ਕੀ ਸੀ। ਹੋਰ ਦੱਸੋ।
ਸਰ, ਗੱਲਬਾਤ ਕੀਤੀ ਗਈ, ਕੀ ਨਿਕਲ ਕੇ ਸਾਹਮਣੇ ਆਇਆ?
ਝਗੜਾ ਸੀਗਾ ਜੀ ਆਪਸੀ, ਇਨਫੋਰਮੇਸ਼ਨ ਗਲਤੀ ਤੇ ਖੋਹ ਹੋ ਗਈ।
ਇਹ ਪੇਮੈਂਟ ਨੂੰ ਲੈ ਕੇ?
ਮੈਨੂੰ ਨਹੀਂ ਪਤਾ ਕੀ ਹੋਇਆ ਹੋਊਗਾ, ਪਰ ਇਨਫੋਰਮੇਸ਼ਨ ਸਾਡੇ ਕੋਲ ਗਲਤ ਆਈ ਸੀਗੀ।
ਓਕੇ।